ਤੁਸੀਂ ਕਹਿੰਦੇ ਹੋ ਕਿ ਤੁਸੀਂ ਪਾਕਿਸਤਾਨ ਚੱਲ ਜਾਓਗੇ, ਸਾਨੂੰ ਇੱਧਰ ਮਦਦ ਨਹੀਂ ਹੋ ਰਹੀ?
ਨਹੀਂ ਹੋ ਰਹੀ, ਨਹੀਂ ਹੋ ਰਹੀ ਮਦਦ। ਅਸੀਂ ਮਰੀਏ ਜੀਏ, ਫਿਰ ਸਾਨੂੰ ਉਹ ਸੰਭਾਲ ਲੈਣਗੇ। ਜੇ ਅਸੀਂ ਬਚ ਗਏ, ਉਹ ਸੰਭਾਲ ਲੈਣਗੇ, ਨਹੀਂ ਤਾਂ ਅਸੀਂ ਮਰੇ ਤਾਂ ਪਈ ਹੈ। ਇਹ ਅਸੀਂ ਦੱਸੋ ਅਸੀਂ ਕਿਹੜੇ ਦੇਸ਼ ਦੇ ਹੈ? ਹੈਂ? ਸਾਨੂੰ ਐ ਕਰਨ, ਐ ਕਰਨ, ਇਹ ਭਾਰਤ ਸਰਕਾਰ, Punjab sarkar ਮਿਲ ਕੇ ਸਾਨੂੰ ਨਾ ਡੋਬ ਦੇਵੇ। ਇੱਥੋਂ ਅਸੀਂ ਸੁਲੇਮਾਨ ਹੈਡ ਤੇ ਚਲੇ ਜਾਂਦੇ ਪਾਕਿਸਤਾਨ। ਇੰਨਾ ਤੇਜ਼, ਇੰਨੀ ਰਫ਼ਤਾਰ ਵਿੱਚ ਪਾਣੀ ਚੱਲ ਰਿਹਾ ਤਾਂ ਅਸੀਂ ਆਪਣੇ ਬੱਚਿਆਂ ਨੂੰ ਸਿਰਾਂ ਤੇ ਚੱਕ ਕੇ ਅਸੀਂ ਇੱਥੋਂ ਲੰਗਰ ਸਿਰਾਂ ਤੇ ਲੈ ਜਾਵੀਗਾ ਬਈ ਆਪਦੇ ਬੱਚਿਆਂ ਦਾ ਢਿੱਡ ਭਰੀਦਾ। ਸਾਡੇ ਪਸ਼ੂ ਤਾਂ ਭੁੱਖੇ ਹੀ ਮਰਦੇ ਪਏ ਨੇ ਜੀ। ਸਾਨੂੰ ਵੋਟ ਪਾਵੇ, ਅਸੀਂ ਤੁਹਾਡਾ ਆਹ ਕਰਾਂਦੇ, ਤੁਹਾਨੂੰ ਉਹ ਕਰਾਂਦੇ। ਆਹ ਡੋਬੀ ਖੜੇ ਨੇ ਸਾਨੂੰ, ਹਰ ਸਾਲ ਡੋਬਦੇ ਨੇ। ਅੱਜ ਸਾਡੀਆਂ ਭੈਣਾਂ ਮਾਵਾਂ ਵੇਖੋ ਕੋਠਿਆਂ ਤੇ ਵਾਂਗ ਰਹੀਆਂ ਨੇ ਭੁੱਖੀਆਂ ਭਾਣੀਆਂ ਹੈ। ਸਾਨੂੰ ਆਪ ਦਾ ਪਰਿਵਾਰ ਸੰਭਾਲਣਾ ਔਖਾ ਹੋਇਆ ਖੜਾ, ਤਾਂ ਅੱਗੋਂ ਸਾਡੇ ਰਾਸ਼ਨ ਰੋਕ ਕੇ ਜਾ ਰਹੇ ਨੇ।
ਤੁਹਾਡਾ ਘਰ ਇੱਧਰ ਪੂਰਾ ਪੂਰਾ ਹੜ੍ਹ ਦੀ ਲਪੇਟ ਦੇ ਵਿੱਚ ਹੈ ਜੀ?
ਹੜ੍ਹ ਦੀ ਲਪੇਟ ਵਿੱਚ ਹੈਗਾ ਹੈ, ਨਾਲੇ ਅੱਗੇ ਸੜਕ ਟੁੱਟੀ ਹੋਈ ਹੈਗੀ ਹੈ। ਹੁਣ ਅਸੀਂ ਆ ਸੜਕ ਜਾਵਾਂਗੇ, ਜੇ ਔਖੇ ਜਾਈਏ ਸੌਖੇ ਜਾਈਏ, ਆਵੇ ਪਿੰਡ ਤੇ ਸਾਨੂੰ ਜਾਣਾ ਹੀ ਪੈਣਾ ਹੈਗਾ। ਸਾਡਾ ਘਰ ਬਾਰ ਕੋਈ ਘਰੇ ਸਾਡਾ ਕੋਈ ਨਹੀਂ ਹੈਗਾ, ਘਰ ਤਾਂ ਸੰਭਾਲਣਾ ਹੀ ਪੈਣਾ ਹੈ।
ਸੇਵਾਦਾਰ ਲੰਗਰ ਲਿਆਂਦੇ ਨੇ ਤੇ ਇੱਥੇ ਅੱਗੇ ਆਇਆ ਦਾ ਪਤਾ ਡੀਐਫਸੀਆਈ ਤੋਂ ਰੋਕ ਗਿਆ, ਨਾ ਤੇ ਇੱਥੇ ਲੰਗਰ ਲਾਣ ਦਿੰਦਾ ਤੇ ਨਾ ਪਾਰ ਜਾਣ ਦਿੰਦਾ।
ਇਹ ਕੀ ਚੱਕਰ ਹੈ ਜੀ? ਉਹਨਾਂ ਨੇ ਕੁਝ ਕਿਹਾ ਹੋਣਾ, ਤੁਹਾਨੂੰ ਤਰਕ ਦਿੱਤਾ ਹੋਣਾ ਕਿ ਲੋਕ ਇਕੱਠੇ ਨਾ ਹੋਣ, ਭੀੜ ਇਕੱਠੀ ਨਾ ਹੋਵੇ।
ਨਹੀਂ ਜੀ, ਇਹ ਗੱਲ ਕੋਈ ਨਹੀਂ ਕਹਿੰਦੇ। ਉਹ ਕਹਿੰਦੇ ਬੰਨ ਨਾ ਟੁੱਟ ਜਾਏ, ਸਾਨੂੰ ਕਿਸ਼ਤੀਆਂ ਮਿਲਣੀਆਂ ਚਾਹੀਦੀਆਂ ਪਿੰਡਾਂ ਦੇ ਵਿੱਚ ਪਛਾਣ ਢਾਣੀਆਂ ਤੇ ਪਛਾਣ। ਸਾਡਾ ਹੁਣ ਆ ਮੇਰੀ ਢਾਣੀ ਹੈਗੀ ਜੰਗੜ ਬੈਣੀ ਦੇ ਨਾਲ, 15 ਫੁੱਟ ਪਰਾਂ ਪਾਣੀ, 15 ਫੁੱਟ ਹੋਰ ਆਇਆ, ਅਸੀਂ ਕਿਤੇ ਜਾ ਨਹੀਂ ਸਕਦੇ। ਅੱਜ ਕਿਸ਼ਤੀ ਮਿਲੀ ਸਾਨੂੰ ਆ ਪੰਚਾਇਤ ਰਾਹੀਂ ਤੇ ਉਹਦੇ ਤੇ ਅਸੀਂ ਆਏ ਹਾਂ ਆ ਦਵਾਈ ਲੈਣ।
ਹੁਣ ਦੇਖੋ ਜੀ, ਪਾਣੀ ਕਿੰਨਾ ਵਗ ਰਿਹਾ ਹੈ, ਪਾਣੀ ਵਗ ਰਿਹਾ, ਤੂੰ ਮੀਂਹ ਪੈ ਰਿਹਾ ਹੈ, ਉਹ ਘਰਾਂ 'ਚ ਪਾਣੀ ਖੜਾ, ਲੰਗਰ ਦੱਸੋ ਰੋਟੀ ਪਾਣੀ ਕਿੱਥੇ ਤਿਆਰ ਕਰਨਗੇ?
ਹਾਂ, ਇੱਥੇ ਤਿਆਰ ਹੋ ਕੇ ਆ ਰਿਹਾ ਤਾਂ ਵਧੀਆ ਗੱਲ ਹੈ।
ਪਸ਼ੂ ਕਿੱਥੇ ਜਾਣ ਵਿਚਾਰੇ? 400 ਗੱਟਾ ਗੰਗਾ ਨਗਰੋਂ ਆਇਆ ਫੀਡ ਦਾ, ਇਹਨਾਂ ਅਗਾਂਹ ਨਹੀਂ ਲੰਘਣ ਦਿੱਤਾ ਤੇ ਸਾਡੀ ਅਥਾਰਟੀ ਜਾਵੇ।
ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਪਿੰਡ ਨੇ ਜਿਹੜੇ ਉੱਥੇ ਹੈਗੇ ਆ ਜੀ। ਤੁਹਾਡਾ ਪਿੰਡ ਕਿਹੜਾ ਜੀ?
ਜੰਗੜ ਬੈਣੀ ਜੀ।
ਕੀ ਦਿੱਕਤ ਆ ਰਹੀ ਹੈ ਹੁਣ ਇੱਥੇ ਤੁਹਾਨੂੰ?
ਦਿੱਕਤ ਇਹ ਆ ਰਹੀ ਹੈ ਜੀ, ਆ ਸੇਵਾਦਾਰ ਲੰਗਰ ਲਿਆਂਦੇ ਨੇ ਤੇ ਇੱਥੇ ਅੱਗੇ ਆਇਆ ਦਾ ਪਤਾ ਡੀਐਫਸੀਆਈ ਤੋਂ ਰੋਕ ਗਿਆ, ਨਾ ਤੇ ਇੱਥੇ ਲੰਗਰ ਲਾਣ ਦਿੰਦਾ ਤੇ ਨਾ ਪਾਰ ਜਾਣ ਦਿੰਦਾ।
ਇਹ ਕੀ ਚੱਕਰ ਹੈ ਜੀ? ਉਹਨਾਂ ਨੇ ਕੁਝ ਕਿਹਾ ਹੋਣਾ, ਤੁਹਾਨੂੰ ਤਰਕ ਦਿੱਤਾ ਹੋਣਾ ਕਿ ਲੋਕ ਇਕੱਠੇ ਨਾ ਹੋਣ, ਭੀੜ ਇਕੱਠੀ ਨਾ ਹੋਵੇ।
ਨਹੀਂ ਜੀ, ਇਹ ਗੱਲ ਕੋਈ ਨਹੀਂ ਕਹਿੰਦੇ। ਉਹ ਕਹਿੰਦੇ ਬੰਨ ਨਾ ਟੁੱਟ ਜਾਏ।
ਤਾਂ ਫਿਰ ਇਹਦੇ 'ਚ ਤੁਹਾਨੂੰ ਕੀ ਲੱਗਦਾ, ਉਹਨਾਂ ਦੀ ਡਿਊਟੀ ਨਿਭਾ ਰਹੇ ਆ ਕਿ ਉਹਨਾਂ ਨੂੰ ਲੱਗਦਾ ਹੋਊਗਾ ਖਤਰਾ ਹੈ?
ਨਹੀਂ, ਖਤਰਾ ਕਾਹਦਾ, ਕੋਈ ਖਤਰਾ ਨਹੀਂ ਹੈਗਾ ਜੀ, ਕੋਈ ਕੁਛ ਨਹੀਂ।
ਤੁਸੀਂ ਕੀ ਚਾਹੁੰਦੇ ਹੋ ਕਿ ਲੋਕ ਜਿਹੜੇ ਇੱਥੇ ਲੰਗਰ ਲਾਇਆ ਹੋਇਆ ਜਿਨ੍ਹਾਂ ਨੇ, ਲੱਗਿਆ ਰਵੇ?
ਹਾਂਜੀ, ਇਹ ਲੱਗਾ ਰਹਿਣਾ ਚਾਹੀਦਾ ਹੈ।
ਕਿਉਂਕਿ
ਤੇ ਵੀ ਇਹਦੇ ਪਾਰ ਗੱਟੀਆਂ ਵਿੱਚ ਹੀ ਪਹੁੰਚਾਣ, ਸਾਨੂੰ ਕਿਸ਼ਤੀਆਂ ਮਿਲਣੀਆਂ ਚਾਹੀਦੀਆਂ ਪਿੰਡਾਂ ਦੇ ਵਿੱਚ ਪਹੁੰਚਾਣ, ਢਾਣੀਆਂ ਤੇ ਪਹੁੰਚਾਣ। ਸਾਡਾ ਹੁਣ ਆ ਮੇਰੀ ਢਾਣੀ ਹੈਗੀ ਜੰਗੜ ਬੈਣੀ ਦੇ ਨਾਲ, 15 ਫੁੱਟ ਪਰਾਂ ਪਾਣੀ, 15 ਫੁੱਟ ਹੋਰ ਆਇਆ, ਅਸੀਂ ਕਿਤੇ ਜਾ ਨਹੀਂ ਸਕਦੇ। ਅੱਜ ਕਿਸ਼ਤੀ ਮਿਲੀ ਸਾਨੂੰ ਆ ਪੰਚਾਇਤ ਰਾਹੀਂ ਤੇ ਉਹਦੇ ਤੇ ਅਸੀਂ ਆਏ ਹਾਂ ਆ ਦਵਾਈ ਲੈਣ।
ਮਤਲਬ ਮੁਸ਼ਕਲ ਦੇ ਵਿੱਚੋਂ ਬਹੁਤ ਜ਼ਿਆਦਾ, ਕੋਈ ਆਉਣ ਜਾਣ ਹੈ ਹੀ ਨਹੀਂਗਾ, ਨਾ ਉੱਧਰ ਜਾ ਸਕਦੇ ਹੋ ਨਾ ਆ ਸਕਦੇ ਹੋ।
ਨਹੀਂ ਜਾ ਸਕਦੇ, ਕੋਈ ਸਾਡੀ ਸੁਣਾਈ ਨਹੀਂ ਹੋ ਰਹੀ, ਕੋਈ ਕੁਛ ਨਹੀਂ ਹੋ ਰਿਹਾ ਜੀ।
ਤੇ ਦੂਜੀ ਗੱਲ, ਜਿਹੜੇ ਤੁਹਾਡੇ ਲਈ ਲੋਕ ਲੰਗਰ ਲੈ ਕੇ ਆ ਰਹੇ, ਤੁਸੀਂ ਕਹਿੰਦੇ ਕਿ ਉਹਨਾਂ ਨੂੰ ਵੀ ਪਰੇਸ਼ਾਨੀ ਹੋ ਰਹੀ ਹੈ।
ਪਰੇਸ਼ਾਨ ਤਾਂ ਨੂੰ ਬਹੁਤ ਹੋ ਰਹੀ ਜੀ। ਡੀਐਫਸੀ ਰੋਕ ਲੈਂਦਾ ਹੈ, ਕਦੇ ਸੋਹਣਾ ਸਾਹਿਬ ਰੋਕ ਲੈਂਦਾ ਹੈ, ਪ੍ਰਸ਼ਾਸਨ ਰੋਕ।
ਪ੍ਰਸ਼ਾਸਨ ਰੋਕ ਲੈਂਦਾ, ਆਧਾਰ ਕਾਰਡ ਵਿਖਾਓ ਵੀ। ਉਹ ਤੇ ਰਾਸ਼ਨ ਆਇਆ ਸੀ ਗੰਗਾ ਨਗਰ ਤੋਂ ਵੀ, ਹੋਰ ਵੀ ਆਇਆ ਜਲਾਲਾਬਾਦ ਤੋਂ ਵੀ, ਕੋਈ ਜਥੇਦਾਰ ਲੈ ਕੇ ਲੰਗਰ, ਉਹ ਤੋਂ ਰਾਹ 'ਚ ਰੋਕਿਆ ਜਾਂਦਾ ਹੈ ਵੀ ਕਹਿੰਦੇ ਨੂੰ ਜੇ ਲੰਗਰ ਵਰਤਾਣਾ ਜਾਂ ਸਾਡੇ ਅਥਾਰਟੀ ਜਾਵੇ, ਸਾਡੀ ਅਥਾਰਟੀ ਜਾਵੇ। ਆਮ ਲੰਗਰ ਅਸੀਂ ਨੇ ਵੀ ਆ ਇੱਥੇ ਅੱਗੇ ਲੰਗਰ ਲਾ, ਟਰਾਲੀਆਂ ਤੁਹਾਡੇ ਸਾਹਮਣੇ ਪਿੱਛੇ ਖੜੀਆਂ ਨੇ। ਇਹ ਲੰਗਰ ਕੱਚਾ ਸੀ, ਰਾਸ਼ਨ ਕੱਚਾ ਸੀ ਵੀ ਲੰਗਰ ਵਰਤਾ ਕੇ। ਹੁਣ ਦੇਖੋ ਜੀ ਪਾਣੀ ਕਿੰਨਾ ਵਗ ਰਿਹਾ ਹੈ, ਪਾਣੀ ਵਗ ਰਿਹਾ, ਤੂੰ ਮੀਂਹ ਪੈ ਰਿਹਾ ਹੈ, ਉਹ ਘਰਾਂ 'ਚ ਪਾਣੀ ਖੜਾ, ਲੰਗਰ ਦੱਸੋ ਰੋਟੀ ਪਾਣੀ ਕਿੱਥੇ ਤਿਆਰ ਕਰਨਗੇ?
ਹਾਂ, ਇੱਥੇ ਤਿਆਰ ਹੋ ਕੇ ਆ ਰਿਹਾ ਤਾਂ
ਤਰਪਾਲਾਂ ਵੀ ਚਾਹੀਦੇ।
ਜਾਂ ਤਰਪਾਲਾਂ ਨਾ ਪਸ਼ੂ ਕਿੱਥੇ ਜਾਣ ਵਿਚਾਰੇ?
ਵਧੀਆ ਗੱਲ ਹੈ।
400 ਗੱਟਾ ਗੰਗਾ ਨਗਰੋਂ ਆਇਆ ਫੀਡ ਦਾ, ਇਹਨਾਂ ਅਗਾਂਹ ਨਹੀਂ ਲੰਘਣ ਦਿੱਤਾ ਤੇ ਸਾਡੀ ਅਥਾਰਟੀ ਜਾਵੇ।
ਤਾਂ ਫਿਰ ਇਹ ਸਾਰੇ ਪਿੰਡਾਂ 'ਚ ਬਹੁਤ ਰੋਸ ਹੈ। ਸਾਨੂੰ ਪਹਿਲਾਂ ਵੀ ਲੋਕ ਮਿਲੇ, ਉਹ ਕਹਿੰਦੇ ਸਾਡੇ ਨਾਲ ਵੀ ਆਹੀ ਹੋ ਰਿਹਾ ਕਿ ਪਿੱਛੇ ਘਰਾਂ 'ਚ।
ਇਹ ਸਭ ਇਹ ਭਗਵੰਤ ਮਾਨ ਸਰਕਾਰ ਸਭ ਕੁਝ ਕਰਵਾ ਰਹੀ ਹੈ। ਇਹ ਸਾਰੇ ਇੱਥੇ ਪ੍ਰਸ਼ਾਸਨ ਐਮਐਲ ਉਮਲ ਹੈਗੇ ਨੇ, ਸਭ ਕੁਝ ਉਹੀ ਕਰਵਾ ਰਿਹਾ ਇਹਨੂੰ ਵੀ
ਨਹੀਂ, ਉਹ ਤਾਂ ਚਲੋ, ਉਹ ਤਾਂ ਕਹਿੰਦੇ ਕਿ ਅਸੀਂ ਤਾਂ ਚਲੋ ਹੈਲੀਕਾਪਟਰ ਵੀ ਦੇਤਾ ਆਪਣਾ, ਅਸੀਂ ਤਾਂ ਲੋਕਾਂ ਦੇ ਲਈ ਫਾਇਦੇ ਦੀ ਗੱਲ ਕਰ ਰਹੇ ਹਾਂ ਕਿ ਲੋਕਾਂ ਦੀ ਮਦਦ ਸਰਕਾਰ ਤਾਂ ਹੀ ਚਾਹੁੰਦੀ ਹੈ।
ਕੋਈ ਸਰਕਾਰ ਨੇ ਮਦਦ, ਕੋਈ ਸਰਕਾਰੀ ਕੋਈ ਮਾਲ ਆ ਤੇ ਵਿਖਾ ਦਿਓ ਮੈਨੂੰ।
ਸਰਕਾਰੀ ਕੋਈ ਨਹੀਂ ਆ ਰਿਹਾ, ਸਰਕਾਰੀ ਕੁਛ ਨਹੀਂ ਆ ਰਿਹਾ।
ਸਾਡਾ ਪਰਿਵਾਰ ਆਪ ਡੁੱਬਦਾ ਪਿਆ, ਸਾਡਾ ਪਰਿਵਾਰ ਬੈਠਾ ਹੈਗਾ।
ਸੰਸਥਾਵਾਂ ਹੀ ਬੜਾ ਜਿਹੜਾ ਸਮਾਨ ਲੈ ਕੇ ਆ ਰਹੀਆਂ ਦੂਰੋਂ ਦੂਰੋਂ, ਤੁਸੀਂ ਕਹਿੰਦੇ ਉਹ ਵੀ ਨਹੀਂ ਪਹੁੰਚ ਰਿਹਾ।
ਹਾਂ, ਉਹ ਰੋਕ ਲੈਂਦੇ, ਰਾਹ 'ਚ ਰੋਕ ਲੈਂਦੇ ਨੇ। ਹਾਂ, ਰੋਕ ਲੈਂਦੇ।
ਇਹ ਬਾਬਾ ਜੀ ਜੀ ਉਧਰੋਂ ਆਏ ਨੇ ਲੰਗਰ ਲੈ ਕੇ ਤੇ ਇਹਨਾਂ ਨੂੰ ਰੋਕ ਲੈਂਦੇ ਨੇ। ਹਾਂਜੀ,
ਹਾਂਜੀ, ਦੂਜਾ ਇਹ ਹੈਗਾ ਵੀ ਜਿਹੜਾ ਇਹ ਮੇਰਾ ਨਾਮ ਮਹਿੰਦਰ ਸਿੰਘ ਮੋਜਮ ਹੈ, ਜੋ ਕਿ ਇਹ ਜਿਹੜਾ ਬੰਨ ਹੈ, ਜੋ ਸਤਲੁਜ ਬਿਆਸ ਤੋਂ ਮੰਨ ਲਓ ਦਰਿਆ ਚੱਲਦਾ ਹੈ, ਇਹਦੇ ਵਿੱਚ ਕਾਫੀ ਅਰਬਾਂ ਦੀ ਸੰਪਤੀ ਜਿਹੜੀ ਇਸ ਦਰਿਆ ਵਿੱਚ ਹੈ, ਜੋ ਕਿ ਇਹ ਦਰਿਆ ਦੇ ਵਿੱਚੋਂ ਅਸੀਂ ਜਿਹੜੀ ਰੇਤ ਕੱਢ ਸਕਦੇ ਹਾਂ, ਇਹਨੂੰ ਡੂੰਘਾ ਕੀਤਾ ਜਾਵੇ।
ਇਹ ਆਦੀ ਚਲਾਉਂਦੇ ਨੇ।
Punjab sarkar ਅਤੇ ਸੈਂਟਰ ਸਰਕਾਰ ਮਿਲ ਕੇ ਜਿਹੜਾ ਇਹ ਰੇਤ ਵਾਲਾ ਕੰਮ ਜਿਹੜਾ ਹੈ, ਰੇਤ ਵਾਲਾ ਜਿਹੜਾ ਕੰਮ ਹੈ, ਇਹ ਦਰਿਆ ਨੂੰ ਡੂੰਘਾ ਕੀਤਾ ਜਾਵੇ, ਜੋ ਕਿ ਇੰਨੀਆਂ ਫਸਲਾਂ ਦਾ ਨੁਕਸਾਨ ਨਾ ਹੋ ਸਕੇ ਤੇ ਇਹ ਜਿਹੜਾ ਰੇਤ ਕਢਾਈ ਜਾਵੇ। ਜੇ ਕੋਈ ਕਿਸੇ ਦੀ ਕੁਦਰਤੀ ਮਿੱਟੀ ਵਾਲੀ ਵੀ ਟਰੈਲੀ ਫੜੀ ਜਾਂਦੀ ਹੈ, ਉਹਦੇ ਤੇ ਵੀ 54,000 ਰੁਪਇਆ ਚਲਾਨ ਮਾਈਨਿੰਗ ਅਫਸਰ ਕਰ ਦਿੰਦੇ।
ਇਹ ਬਾਅਦ ਦੀਆਂ ਚੀਜ਼ਾਂ ਨੇ, ਜਦੋਂ ਫਿਲਹਾਲ ਆਪਾਂ ਨੂੰ ਜਿਹੜਾ ਹੁਣ ਖਤਰਾ ਹੈ ਉਹਦੇ ਨਾਲ ਜਿਹੜਾ ਨਜਿੱਠਣਾ।
ਪਰ ਮੇਨ
ਜੀ ਹਾਂਜੀ, ਤੁਸੀਂ ਕੁਝ ਕਹਿਣਾ ਚਾਹ ਰਹੇ ਸੀ?
ਅਸੀਂ ਇਹ ਕੁਛ ਕਹਿਣਾ ਚਾਹਣੇ ਬਈ ਹੁਣ ਜਿਹੜੀ ਸਰਕਾਰ ਆਵੇਦੀ ਨਾ ਇਹ ਵਾਲੀ, ਸਾਡੇ ਬਾਰਡਰ ਏਰੀਏ ਵਿੱਚ ਅਸੀਂ ਉਹੀਆ ਜਿਹੜੇ ਖੁਰੇ ਹੋਏ ਸਾਡੇ ਵੱਟੇ ਸੜਕਾਂ ਦੇ, ਉਹੀਆ ਇਹਨਾਂ ਦੇ ਸਿਰ ਦੇ ਵਿੱਚ ਮਾਰਨੇ ਨੇ।
ਸਾਡੇ ਕੋਲ ਜਿਹੜੇ ਵੋਟ ਮੰਗਣ ਲੱਗੇ, ਸਾਨੂੰ ਵੋਟ ਪਾਵੇ, ਅਸੀਂ ਤੁਹਾਡਾ ਆਹ ਕਰਾਂਗੇ, ਤੁਹਾਨੂੰ ਉਹ ਕਰਾਂਗੇ। ਆਹ ਡੋਬੀ ਖੜੇ ਨੇ ਸਾਨੂੰ, ਹਰ ਸਾਲ ਡੋਬਦੇ ਨੇ। ਨੌਕਰੀਆਂ ਦੇਵਾਂਗੇ, ਨੌਕਰੀਆਂ ਕਿੱਥੇ ਗਈਆਂ? ਭਗਵੰਤ ਮਾਨ ਕਹਿੰਦਾ ਸੀ ਤੁਹਾਡੇ ਇੱਕ ਇੱਕ ਬੰਦੇ ਨੂੰ ਜਿਹੜੇ ਬਾਰਡਰ ਵਾਲੇ ਨੇ ਮੈਂ ਉੱਚਾ ਕਰ ਦੇਵਾਂਗਾ, ਨੀਵਾਂ ਕਰ ਦਿੱਤਾ ਸੀ। ਸਾਡੇ ਤੇ ਟੋਏ ਘਰਾਂ ਵਿੱਚ ਪਾ ਦਿੱਤੇ ਸੀ। ਅੱਜ ਸਾਡੀਆਂ ਭੈਣਾਂ ਮਾਵਾਂ ਵੇਖੋ ਕੋਠਿਆਂ ਤੇ ਵਾਂਗ ਰਹੀਆਂ ਨੇ, ਭੁੱਖੀਆਂ ਬਾਣੀਆਂ ਹੈ। ਸਾਨੂੰ ਆਪ ਦਾ ਪਰਿਵਾਰ ਸੰਭਾਲਣਾ ਔਖਾ ਹੋਇਆ ਖੜਾ। ਅੱਗੋਂ ਸਾਡੇ ਰਾਸ਼ਨ ਰੋਕ ਕੇ ਜਾ ਰਹੇ ਨੇ, ਅੱਗੇ ਉੱਥੋਂ ਅਸੀਂ ਪਿੱਛਾ ਭੇਜ ਰਹੇ ਨੇ। ਸਾਡਾ ਰਾਸ਼ਨ ਆਇਆ ਹੈ, ਜਿਹੜੇ ਆਮ ਲੋਕ ਸਾਡੀ ਸੇਵਾ ਕਰਨ, ਸਾਡੇ ਸਮਾਜ ਸੇਵਕ ਬੰਦੇ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ।
ਜਿਹੜੀ ਆ ਸਿੱਖ ਸੰਸਥਾਵਾਂ ਲੰਗਰ ਲੈ ਕੇ ਪਹੁੰਚ ਰਹੀਆਂ, ਤੁਸੀਂ ਕਹਿੰਦੇ ਕਿ ਉਹਨਾਂ ਨੂੰ ਪਹੁੰਚਣ ਨਹੀਂ ਦਿੱਤਾ ਜਾ ਰਿਹਾ ਤੇ ਇੱਥੇ ਵੀ ਨਹੀਂ ਲੰਗਰ ਲਾਉਣ ਦਿੱਤਾ।
ਹਾਂ, ਨਹੀਂ ਪਹੁੰਚਣ ਦਿੱਤਾ ਜਾ ਹਾਂ, ਨਹੀਂ ਲਾਉਣ ਦੇ ਰਹੇ। ਹਾਂ, ਸਾਡੇ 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 ਹਾਂ ਬੰਦ ਕਰਾਇਆ ਨੇ।
ਬੰਦ ਕਰਾ ਲਿਆ। ਬੰਦ ਕਰਾ ਦਿੱਤਾ।
ਅਸੀਂ ਅੱਜ ਇਹਨਾਂ ਨੂੰ ਅਸੀਂ ਆਦਾ ਨਹੀਂ ਸਮਝਾਂਗੇ, ਅਸੀਂ ਸਰਕਾਰ ਨੂੰ ਆਪਣੀ ਨਹੀਂ ਮੰਨਾਂਗੇ ਬਈ ਇਹ ਸਾਡੀ ਸਰਕਾਰ ਹੈ। ਇਹ ਕਿੰਨਾ ਦੀ ਹੈਗੀ ਹੈ? ਇਹ ਆਪ ਦੀ ਆਪ ਨੂੰ ਸੰਭਾਲਦੀ ਹੈ, ਜਨਤਾ ਨੂੰ ਨਹੀਂ ਸੰਭਾਲਦੀ।
ਮਤਲਬ ਲੰਗਰ ਬਹੁਤ ਸਾਰੇ ਲੋਕ ਖਾ ਰਹੇ ਆ, ਤੁਸੀਂ ਦੇਖੋਗੇ
ਉਹ ਲੰਗਰ ਤਾਂ ਅਸੀਂ ਖਾ ਰਹੇ ਹਾਂ, ਉੱਥੋਂ ਚੱਲ ਕੇ ਆ ਰਹੇ ਮੌਤ ਦੇ ਮੂੰਹ ਵਿੱਚੋਂ।
ਇਧਰਲੀ ਸਾਈਡ।
ਆਹ ਦੇਖੋ, ਇੱਧਰ ਵੇਖੋ, ਆਹ ਪਾਣੀ ਕਿੰਨਾ ਕਿੰਨਾ ਹੈ ਤੇ ਕਿਸ ਤਰ੍ਹਾਂ ਸੜਕਾਂ ਤੇ ਚੱਲ ਰਿਹਾ ਹੈ। ਆਪਾਂ ਆਮ ਖਾਸ ਵੀਡੀਓ ਵੇਖਣੀ ਹੈ ਨਾ, ਲੋਕ ਲੁੜ ਜਾਂਦੇ ਆ ਲੋੜ ਵਿੱਚ। ਇੰਨਾ ਤੇਜ਼, ਇੰਨੀ ਰਫ਼ਤਾਰ ਵਿੱਚ ਪਾਣੀ ਚੱਲ ਰਿਹਾ ਹੈ, ਤਾਂ ਅਸੀਂ ਆਪਣੇ ਬੱਚਿਆਂ ਨੂੰ ਸਿਰਾਂ ਤੇ ਚੱਕ ਕੇ ਅਸੀਂ ਇੱਥੋਂ ਲੰਗਰ ਸਿਰਾਂ ਤੇ ਲੈ ਜਾਵੀਗਾ ਬਈ ਆਪਦੇ ਬੱਚਿਆਂ ਦਾ ਢਿੱਡ ਭਰੀਦਾ। ਸਾਡੇ ਪਸ਼ੂ ਤਾਂ ਭੁੱਖੇ ਹੀ ਮਰਦੇ ਪਏ ਨੇ ਜੀ, ਚਾਰਾ ਵੀ ਅੱਗੋਂ ਰੋਕਿਆ ਜਾ ਰਿਹਾ ਜੀ। ਇਹ ਅਸੀਂ ਦੱਸੋ ਅਸੀਂ ਕਿਹੜੇ ਦੇਸ਼ ਦੇ ਹੈ? ਹੈਂ? ਸਾਨੂੰ ਐ ਕਰਨ ਇਹ ਭਾਰਤ ਸਰਕਾਰ, Punjab sarkar ਮਿਲ ਕੇ ਸਾਨੂੰ ਨਾ ਡੋਬ ਦੇਵੇ। ਇੱਥੋਂ ਅਸੀਂ ਸੁਲੇਮਾਨ ਹੈਡ ਤੇ ਚਲੇ ਜਾਂਦੇ ਪਾਕਿਸਤਾਨ। ਅਸੀਂ ਮਜਬੂਰ ਹੋ ਗਏ ਮਰਨ ਵਾਸਤੇ, ਆਤਮ ਹੱਤਿਆ ਕਰਨ ਵਾਸਤੇ। ਇਹ ਸਰਕਾਰ ਸਾਨੂੰ ਮਾਰਨਾ ਚਾਹ ਰਹੀ ਹੈ।
ਤੁਸੀਂ ਕਹਿੰਦੇ ਹੋ ਕਿ ਤੁਸੀਂ ਪਾਕਿਸਤਾਨ ਚੱਲ ਜਾਓਗੇ, ਸਾਨੂੰ ਇੱਧਰ ਮਦਦ ਨਹੀਂ ਹੋ ਰਹੀ।
ਨਹੀਂ ਹੋ ਰਹੀ, ਨਹੀਂ ਹੋ ਰਹੀ ਮਦਦ। ਅਸੀਂ ਮਰੀਏ ਜੀਏ ਫਿਰ ਸਾਨੂੰ ਉਹ ਸੰਭਾਲ ਲੈਣਗੇ। ਜੇ ਅਸੀਂ ਬਚ ਗਏ ਉਹ ਸੰਭਾਲ ਲੈਣਗੇ, ਨਹੀਂ ਤਾਂ ਅਸੀਂ ਮਰੇ ਤਾਂ ਪਈ ਹੈ।
ਪਰ ਇੱਕ ਗੱਲ ਹੈ, ਪੰਜਾਬ ਸਾਰਾ ਤੁਹਾਡੇ ਨਾਲ ਖੜਾ ਹੈ ਵੈਸੇ ਇਸ ਮੁਸੀਬਤ ਦੀ ਘੜੀ 'ਚ।
ਹਾਂ, ਉਹ ਸਾਡੇ ਭਰਾ ਖੜੇ ਨੇ,
ਦੂਰੋਂ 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 ਟਰਾਲੀਆਂ ਲੈ ਕੇ ਆ ਰਹੇ ਨੇ।
ਉਹ ਸਾਡੇ ਭਰਾ ਖੜੇ ਨੇ, ਪੰਜਾਬ ਖੜਾ ਨਾ, ਪੰਜਾਬ ਦੇ ਨਾਲ ਆਮ ਸਾਡੇ ਭਰਾ ਸਾਡੇ ਖੜੇ ਨੇ।
ਲੈ ਕੇ ਆਏ ਪ੍ਰਸ਼ਾਦਾ, ਜੋ ਵੀ ਲੰਗਰ ਲੈ ਕੇ ਅੱਗੇ ਆਣ ਨਹੀਂ ਦੇ ਰਹੇ ਪ੍ਰਸ਼ਾਸਨ। ਬੜਿਆ ਬਈ ਨੂੰ ਪੁੱਛੋ ਕਿੰਨਾ ਮੁਸ਼ਕਲ ਨਾਲ ਲੈ ਕੇ ਆਇਆ।
ਅਸੀਂ ਬੜੀ ਮੁਸ਼ਕਲ ਨਾਲ ਦੋ ਟਰਾਲੀਆਂ ਲਿਆਂਦੀਆਂ ਨੇ ਜੀ।
ਪ੍ਰਸ਼ਾਸਨ ਨਾਲ ਲੜ ਕੇ ਬਸ ਇਹ ਦੋ ਟਰਾਲੀਆਂ ਲੈ ਕੇ ਆਇਆ।
ਲੰਗਰ ਪਾਣੀ ਖਰਾਬ ਹੋ ਰਿਹਾ ਹੈ, ਤਮਾਸ਼ਾ
ਲੰਗਰ ਖਰਾਬ
ਚਾਰਾ ਲੈ ਕੇ ਪਸ਼ੂਆਂ
ਵੇਖਣ ਆਉਂਦੇ ਨੇ।
ਹੋ ਰਿਹਾ,
ਵਾਸਤੇ, ਉਹ ਨਹੀਂ ਲੈ ਕੇ ਦੇਣ ਜਾ ਰਿਹਾ, ਅੱਗੇ ਜਾਣ ਦਿੰਦੇ ਬਿਲਕੁਲ ਵੀ।
ਪੱਕਾ ਲੰਗਰ ਇੱਥੇ ਇੱਕ ਵੀ ਨਹੀਂ ਚੱਲ ਰਿਹਾ ਜਿੱਥੇ ਬਣਦਾ ਹੋਵੇ
ਦੁੱਧ ਖਰਾਬ ਹੋ ਗਿਆ।
ਬਿਲਕੁਲ ਨਹੀਂ ਜੀ।
ਅੱਗੇ, ਇੱਥੇ ਤਾਂ ਸੁੱਕਾ ਥਾਂ ਬਣ ਵੀ ਸਕਦਾ।
ਉਹ ਕਹਿੰਦੇ ਨੇ ਸਾਡੇ ਅਥਾਰਟੀ ਜਾਵੇ, ਆਂਦੇ ਸਾਡੇ ਕੈਂਪਾਂ 'ਚ ਜਾਵੇ।
ਇੱਥੇ ਬਣ ਵੀ ਸਕਦਾ ਜੀ ਇਹ।
ਪ੍ਰਸ਼ਾਸਨ ਕੁਛ ਕਰੇ ਤਾਂ ਹੀ ਨਾ, ਪ੍ਰਸ਼ਾਸਨ ਕੁਛ
ਹਾਂ,
ਕਿਉਂ ਆਦਾ ਨਾ ਕਮਾ ਦੇ ਨੂੰ।
ਕਰਦਾ ਹੀ ਨਹੀਂ।
ਚਲੋ ਉਹਨਾਂ ਦਾ ਕੋਈ ਆਪਣਾ ਤਰਕ ਹੋ ਸਕਦਾ, ਪਰ ਤੁਹਾਡੀ ਜਿਹੜੀ ਮੁਸ਼ਕਲ ਹੈ ਆਪਾਂ ਤਾਂ ਲੋਕਾਂ ਤੱਕ ਉਹੀ ਲੈ ਕੇ ਜਾ ਸਕਦੇ ਹਾਂ।
ਸਾਨੂੰ ਕਿਸ਼ਤੀਆਂ ਵੀ ਨਹੀਂ ਦਿੱਤੀਆਂ, ਕਹਿੰਦੇ ਨੇ ਅਸੀਂ ਦਿੱਤੀਆਂ, ਇੱਕ ਦੋ ਚਲਦੀਆਂ ਫਿਰਦੀਆਂ ਨੇ, ਕੋਈ ਗੁਲਾਬੇ ਨੂੰ, ਕੋਈ ਇੱਧਰ। 12 ਪਿੰਡ ਨੇ ਜੀ, 12 ਪਿੰਡ ਦੀ ਜਨਤਾ ਵੀ ਤਾਂ ਹੈਗੀ ਹੈ ਜੀ। ਵੇਖੋ ਕਿੰਨੇ ਲੋਕ ਨੇ, ਇੱਕ ਇੱਕ ਘਰ ਦੇ 8-8 ਨੇ ਮੈਂਬਰ, ਤੇ ਇੱਕ ਇੱਕ ਪਿੰਡ ਵਿੱਚ 300-300 ਘਰ ਹੈ।
5-5 ਕਿਲੋ ਫੀਡ ਦਿੰਦੇ।
ਉਹ ਦੱਸੋ ਜਨਤਾ ਕਿੱਧਰ ਹੈ ਬੈਠੀ ਹੈ? ਬੈਠੀ ਅੰਦਰ। ਇਹ ਤਾਂ ਇਹ 100 ਦੇ ਵਿੱਚੋਂ 25% ਵੀ ਨਹੀਂ ਜਨਤਾ ਇੱਥੇ ਆਈ, 75% ਭੁੱਖੀ ਮਰ ਰਹੀ ਹੈ ਜੀ।
ਮਤਲਬ ਪਿੰਡਾਂ 'ਚ ਭੁੱਖੇ ਆ 75।
ਹਾਂ, ਭੁੱਖੇ ਹੈਗੇ ਆ ਜੀ। ਜਿਹੜਾ ਗੈਸ ਮੁੱਕੇ ਹੋਏ ਨੇ, ਸਿਲੰਡਰ ਮੁੱਕੇ ਹੋਏ ਨੇ। ਇੱਥੇ ਭੈਣ ਰੋ ਪਈ ਸੀ, ਕਹਿੰਦੀ ਸਾਡੇ ਕੋਲ ਅੱਗ ਬਾਲਣ ਵਾਸਤੇ ਚੁੱਲ੍ਹਾ ਨਹੀਂ ਰਹਿ ਗਿਆ, ਅਸੀਂ ਕਿੱਥੇ ਪਾਣੀ ਦੇ ਵਿੱਚ ਅਸੀਂ ਲੰਗਰ ਬਣਾਵਾਂਗੇ? ਹੈਂ, ਸਾਡੇ ਹੈ ਇੱਜ਼ਤਾਂ ਨਹੀਂ ਹੈਗੀਆਂ ਸਾਡੀਆਂ ਜਿਹੜੀਆਂ ਰੁਲਦੀਆਂ।
ਸਿਲੰਡਰ ਵਾਲੀ ਗੱਡੀ ਆਈ ਸੀ, ਗੱਡੀ ਪਰ ਹਟਾ ਦਿੱਤੀ ਨੇ।
ਬਿਲਕੁਲ ਜੀ, ਦੁਖੀ ਨੇ ਲੋਕ, ਦੁਖੀ ਹੋ ਕੇ ਜਿਹੜਾ ਉਹ ਗੱਲ ਇਹ ਕਰ ਰਹੇ ਨੇ। ਇੱਧਰ ਸਾਡੇ ਸਾਰੇ ਪਿੰਡ ਨੇ ਜਿਹੜੇ 75% ਇਹਨਾਂ ਲੋਕਾਂ ਦਾ ਕਹਿਣਾ ਕਿ ਦੂਰੋਂ ਦੂਰੋਂ ਲੋਕ ਲੰਗਰ ਤਾਂ ਬਣਾ ਕੇ ਲੈ ਕੇ ਆ ਰਹੇ ਨੇ, ਪ੍ਰਸ਼ਾਦਾ ਤਾਂ ਤਿਆਰ ਹੋ ਕੇ ਆ ਰਿਹਾ, ਪਰ ਉਹ ਇੱਥੇ ਆ ਜਿਹੜਾ ਨਹੀਂ ਪਹੁੰਚ ਪਾ ਰਿਹਾ, ਜਿਹੜਾ ਅਗਲੇ ਪਿੰਡਾਂ ਦੇ ਵਿੱਚ ਨਹੀਂ ਪਹੁੰਚ ਪਾ ਰਿਹਾ ਤੇ ਉਹਨੂੰ ਕੁਝ ਬੰਦੇ ਰੋਕ ਰਹੇ ਨੇ। ਕਿਹੜਾ ਪ੍ਰਸ਼ਾਸਨ ਰੋਕ ਰਿਹਾ ਜੀ? ਸਿਵਲ ਪ੍ਰਸ਼ਾਸਨ?
ਪ੍ਰਸ਼ਾਸਨ ਸਰ ਕੋਈ ਨਹੀਂ ਰੋਕ ਰਿਹਾ। ਜਿਹੜੇ ਸਰਕਾਰ, ਜਿਹੜੇ ਅਫਸਰ ਹੁੰਦੇ ਨੇ, ਸਾਨੂੰ ਵੀ ਪਤਾ ਜੀ, ਅਫਸਰ ਤਾਂ ਹੁਕਮ ਦੇ ਆਰਡਰ ਤੇ ਚੱਲਣ ਵਾਲੇ ਹੁੰਦੇ ਆ। ਉਹਨਾਂ ਨੂੰ ਕਹਿ ਦੋ ਤਾਂ ਸਾਡੇ ਤੇ ਡਾਂਗ ਵਾਹ ਦੇਣਗੇ ਜੇ ਆਰਡਰ ਆ ਜਾਵੇ ਤਾਂ ਜੀ। ਉਹ ਆਰਡਰ ਹੈ, ਸਰਕਾਰ ਦਾ ਆਰਡਰ ਹੈ, ਭਗਵੰਤ ਮਾਨ ਦਾ ਆਰਡਰ ਹੈ ਬਈ ਮੇਰੀ ਬੇਇੱਜ਼ਤੀ ਹੋ ਰਹੀ ਹੈ, ਲੋਕ ਮੇਰੀ ਬੇਇੱਜ਼ਤੀ, ਫਿਰ ਲੋਕਾਂ ਦੇ ਵਿੱਚ ਤੂੰ ਕਰਨਾ, ਫਿਰ ਪਾਣੀ ਰੋਕ। ਪਾਣੀ ਕਹਿੰਦੇ ਨੇ ਕੁਦਰਤੀ ਆਫਤ ਹੈ। ਰਾਜਸਥਾਨ ਨੂੰ ਪਹਿਲਾਂ ਕਿਉਂ ਨਹੀਂ ਪਾਣੀ? ਹੁਣ ਤਾਂ ਮੰਗ ਰਹੇ ਨੇ ਵੀ ਰਾਜਸਥਾਨ ਨੂੰ ਅਸੀਂ ਪਾਣੀ ਦੇਈਏ, ਤਾਂ ਪਹਿਲਾਂ ਕਿਉਂ ਨਹੀਂ ਰਾਜਸਥਾਨ ਨੂੰ ਪਾਣੀ ਦੇ ਰਹੇ ਹੈ? ਡੈਮਾਂ ਕਿਉਂ ਭਰਦੇ ਨੇ?
ਹਾਂ, ਉਹ ਇੱਕ ਚੰਗਾ ਸਵਾਲ ਹੈ ਤੁਹਾਡਾ ਕਿ ਦੇਖੋ ਜੀ, ਬਹੁਤ ਗਰੀਬ ਇਲਾਕਾ ਹੈ, ਫਿਰ ਵੀ ਲੋਕਾਂ ਨੂੰ ਇਹ ਜਾਣਕਾਰੀ ਹੈ ਕਿ ਡੈਮਾਂ ਦਾ ਪ੍ਰਬੰਧ ਤੇ ਸਵਾਲ ਚੁੱਕ ਰਹੇ ਨੇ ਸਾਰੇ ਲੋਕ ਕਿ ਡੈਮਾਂ ਦਾ ਪ੍ਰਬੰਧ ਪਹਿਲਾਂ ਸੁਚੱਜੇ ਤਰੀਕੇ ਦੇ ਨਾਲ ਕਿਉਂ ਨਹੀਂ ਕੀਤਾ ਗਿਆ।
ਹੈ ਦੇਖੋ ਜੀ,
ਤਾਂ ਹੁਣ ਕੁਝ ਟਰੈਕਟਰ ਵੀ ਜਿਹੜੇ ਜ਼ਰੂਰ ਇੱਧਰ ਮਦਦ ਕਰਕੇ ਆ ਰਹੇ ਨੇ, ਅੰਦਰ ਜਿਹੜੇ ਟਰੈਕਟਰ ਜਾ ਰਹੇ। ਕੀ ਦਿੱਕਤ ਆ ਰਹੀ ਹੈ ਜੀ ਤੁਹਾਨੂੰ?
ਹਾਂਜੀ, ਕੀ ਕੀ ਕਾਰਨ ਹੋ ਗਿਆ ਜੀ?
ਦਿੱਕਤ ਆ ਰਹੀ ਹੈ, ਬੱਚੇ ਨੂੰ ਬੁਖਾਰ ਹੈਗਾ ਸੀ, ਛੱਡਣ ਗਏ ਸੀ ਤੇ ਵਾਪਸ ਸਾਨੂੰ ਜਾਣਾ ਹੈ, ਸਾਨੂੰ ਜਾਣ ਹੀ ਨਹੀਂ ਦਿੰਦੇ।
ਨਹੀਂ, ਕੀ ਕਾਰਨ?
ਕੀ ਕਿਹਾ ਗਿਆ ਜੀ?
ਉਹ ਕਹਿੰਦੇ ਹੁਣ ਬੇੜੀਆਂ ਬੰਦ ਹੋ ਜਾਣੀਆਂ ਨੇ, ਹੁਣ ਨਹੀਂ, ਹੁਣ ਸਾਨੂੰ ਸਮਾਂ ਕੋਈ ਨਹੀਂ ਹੈਗਾ, ਬਸ ਅਸੀਂ ਜਾਣਾ ਉਹਦਾ ਦੂਜਾ ਬੇੜੀ ਵਾਪਸ ਹੋ ਜਾਣੀਆਂ ਨੇ, ਸਾਨੂੰ ਕੋਈ ਫਾਇਦਾ ਨਹੀਂ ਉੱਤੇ।
ਹਜੇ ਤਾਂ ਟਾਈਮ ਹੀ ਕੁਛ ਨਹੀਂ ਹੋਇਆ ਜੀ ਫਿਰ।
ਤੇ ਟਾਈਮ ਕੁਛ ਨਹੀਂ ਹੋਇਆ ਤੇ ਦੇਖੋ ਬੰਦੇ ਗਏ ਚਲੇ, ਜਨਾਨੀਆਂ ਨਹੀਂ ਲਿਜਾ ਸਕਦੇ। ਦੇਖੋ ਬੱਦਲ ਚੜਾ ਹੈ।
ਨਹੀਂ, ਬੱਚਾ ਤੁਹਾਡਾ ਬਿਮਾਰ ਹੈ ਜੀ?
ਸਾਡਾ ਬੱਚਾ ਬਿਮਾਰ ਸੀ, ਅਸੀਂ ਕੱਲ ਛੋੜ ਕੇ ਆਏ ਹਾਂ।
ਅੱਛਾ, ਕਿੱਥੇ ਛੱਡ ਕੇ ਆਏ ਹੋ?
ਅਸੀਂ ਰਿਸ਼ਤੇਦਾਰ ਗਵਾਏ ਛੱਡ ਕੇ ਆਏ ਹਾਂ।
ਹੁਣ ਤੁਹਾਨੂੰ ਵਾਪਸ ਨਹੀਂ ਜਾਣ ਦੇ ਰਹੇ ਘਰ?
ਵਾਪਸ ਨਹੀਂ ਜਾਣਦੇ।
ਕਿਹੜਾ ਪਿੰਡ?
ਤੁਹਾਡਾ ਘਰ ਇੱਧਰ ਪੂਰਾ ਪੂਰਾ ਹੜ੍ਹ ਦੀ ਲਪੇਟ ਦੇ ਵਿੱਚ ਹੈ ਜੀ?
ਹੜ੍ਹ ਦੀ ਲਪੇਟ ਵਿੱਚ ਹੈਗਾ ਹੈ, ਨਾਲੇ ਅੱਗੇ ਸੜਕ ਟੁੱਟੀ ਹੋਈ ਹੈਗੀ ਹੈ। ਹੁਣ ਅਸੀਂ ਆ ਸੜਕ ਜਾਵਾਂਗੇ, ਜੇ ਔਖੇ ਜਾਈਏ ਸੌਖੇ ਜਾਈਏ, ਆਦੇ ਪਿੰਡ ਤੇ ਸਾਨੂੰ ਜਾਣਾ ਹੀ ਪੈਣਾ ਹੈਗਾ। ਸਾਡਾ ਘਰ ਬਾਰ ਕੋਈ ਘਰੇ ਸਾਡਾ ਕੋਈ ਨਹੀਂ ਹੈਗਾ, ਘਰ ਤਾਂ ਸੰਭਾਲਣਾ ਹੀ ਪੈਣਾ ਹੈ।
ਕਿਹੜਾ ਪਿੰਡ ਹੈ ਜੀ?
ਰੇਤੇ ਵਾਲੀ।
ਤੇ ਕਿੰਨੇ ਕਿਲੋਮੀਟਰ ਪੈ ਜਾਊਗਾ ਜੀ ਇੱਥੋਂ ਘੁੰਮ ਕੇ ਜਾਓਗੇ ਤਾਂ?
5-6 ਕਿਲੋਮੀਟਰ ਪੈ ਜਾਏਗਾ।
ਪਰ ਸੜਕ ਤੇ ਤਾਂ ਬਹੁਤ ਪਾਣੀ ਹੈ ਜੀ, ਤੁਸੀਂ ਰਿਸਕ ਲੈ ਕੇ ਜਾਓਗੇ?
ਸੜਕ ਤੇ ਤਾਂ ਜਾਇਆ ਹੀ ਨਹੀਂ ਜਾ ਸਕਦਾ।
ਰਿਕਸ ਲੈ ਕੇ ਜਾਵਾਂਗੇ ਹੁਣ।
ਕਿਉਂ ਜੀ, ਤੁਸੀਂ ਪ੍ਰਸ਼ਾਸਨ ਮਦਦ ਕਰ ਤਾਂ ਰਿਹਾ ਜੀ?
ਨਹੀਂ ਹੁਣ
ਕਰਦੇ ਹੀ ਨਹੀਂ। ਜਦੋਂ ਮਦਦ ਕਰਨ ਆਏ ਤੇ ਮੋੜ ਸਾਨੂੰ ਲੈ ਨਾ ਜਾਣਾ ਹੈ। ਫਿਰ ਬੰਦੇ ਜਦ ਜਿਹੜੇ ਕੋਈ ਆਂਦੇ ਆ ਪੀਣ, ਦਾਰੂ ਪੀ ਕੇ ਤੂੰ ਵਾਪਸ ਜਾਂਦੇ ਰਹਿੰਦੇ ਆ। ਉਦੋਂ ਜਦ ਟੁੱਟਦੀ ਹੈ ਤਾਂ ਇੱਥੇ ਆ ਜਾਂਦੇ ਆ, ਮੁੜ ਤੇ ਪੀ ਕੇ ਮੁੜ ਵਾਪਸ ਜਾਂਦੇ ਰਹਿੰਦੇ ਆ।
ਕੀ ਦਾਰੂ ਪੀਤੀ ਹੁੰਦੀ ਹੈ ਅਧਿਕਾਰੀਆਂ ਦੀ?
ਹਾਂ, ਘਣਿਆਂ ਦੀ ਦਾਰੂ ਪੀਤੀ ਹੁੰਦੀ ਹੈ।
ਨਹੀਂ ਨਹੀਂ, ਉਹ ਕਹਿ ਰਹੇ ਕਿ ਜਿਹੜੇ ਲੋਕ ਆਉਂਦੇ ਕਿਸ਼ਤੀ 'ਚ।
ਕਿਸ਼ਤੀ 'ਚ ਲੋਕ ਆਉਂਦੇ ਆ, ਦਾਰੂ ਪੀ ਕੇ ਜਾਂਦੇ ਆ। ਇੱਕ ਜੇ ਇੱਥੇ ਵਹਿੰਦੇ ਆ, ਸੌਦਾ ਸੁਦਾ ਲੈਣ ਆਉਂਦੇ ਆ, ਹੋਰ ਕੁਛ ਨਹੀਂ ਲੈਣ ਆਉਂਦੇ ਆ ਕਿ ਜਿਹੜਾ ਕੁਛ ਮਿਲੇ ਲੈ ਕੇ ਜਾਈਏ ਵਾਪਸ।
ਨਹੀਂ, ਕਹਿਣ ਤੋਂ ਮਤਲਬ
ਤੁਸੀਂ ਚਾਹੁੰਦੇ ਕਿ ਬੀਬੀਆਂ ਦੀ ਹੈਲਪ ਨਹੀਂ ਹੋ ਰਹੀ, ਔਰਤਾਂ ਨੂੰ ਸਮੱਸਿਆਵਾਂ ਬਹੁਤ ਜ਼ਿਆਦਾ ਨੇ।
ਜ਼ਿਆਦੀਆਂ ਨੇ।
ਜੀ, ਹੋਰ ਕੀ ਕਹਿਣਾ ਚਾਹੋਗੇ?
ਤਾਂ ਬਿਲਕੁਲ ਭਾਵੁਕ ਨੇ।
ਤੁਸੀਂ ਰੁਕ ਨਹੀਂ ਸਕਦੇ, ਪਿੱਛੇ ਕਿਸੇ ਰਾਹਤ ਕੈਂਪ ਬਣੇ ਹੋਏ?
ਸਾਡਾ ਇੱਥੇ ਹੈ ਹੀ ਨਹੀਂ।
ਰਾਹਤ ਕੈਂਪ ਬਣੇ ਹੋਏ ਜੀ।
ਰਹਿਤ ਕੈਂਪ ਬਣੇ ਤਾਂ ਹੋਏ ਆ, ਪਰ ਸਾਡਾ ਸਮਾਨ ਉਹਨਾਂ ਸਾਡਾ ਘਰ ਵੀ ਤਾਂ ਖਾਲੀ ਹੈ ਤੇ ਘਰੋਂ ਚੋਰ ਹੀ ਪੈ ਜਾਂਦੇ ਆ।
ਤੁਸੀਂ ਘਰੇ ਪਹੁੰਚਣਾ ਵੀ ਲਾਜ਼ਮੀ ਹੈ।
ਲਾਜ਼ਮੀ ਹੈ।
ਤੇ ਤੁਸੀਂ ਨਾਲ ਹੀ ਇਕੱਠੇ ਹੋ ਜੀ?
ਇਹ ਮੇਰਾ ਹਸਬੈਂਡ ਹੈ।
ਹਾਂਜੀ ਹਾਂਜੀ, ਨਾਲ ਹੀ ਹੈ।
ਤੁਸੀਂ ਵੀ ਨਾਲ ਜਾਣਾ ਹੈ?
ਜੀ ਜੀ, ਬਿਲਕੁਲ ਨਾਲ ਜਾਣਾ।
ਤੁਸੀਂ ਕਹਿੰਦੇ ਦਿੱਕਤ ਇਹ ਹੈ ਕਿ ਹੁਣ ਭਾਵੇਂ ਰਿਸਕ ਲੈ ਕੇ ਜਾਣਾ ਪਵੇ, ਜਾਨ ਖਤਰੇ 'ਚ ਧਰ ਕੇ ਜਾਣਾ ਪਵੇ, ਪਾਣੀ ਤਾਂ 8-8 ਫੁੱਟ ਹੈ ਜੀ।
ਜਾਣਾ ਪਊ। ਕੋਈ ਨਹੀਂ।
ਕੋਈ ਨਹੀਂ, ਭਾਵੇਂ 25 ਫੁੱਟ ਆ ਜਾਵੇ ਕੋਈ, ਜੇ ਲਿਖੀ ਹੈ ਨਾ ਜੇ ਵੀ ਮਰਨਾ ਹੈ ਤੇ ਫਿਰ ਕੋਈ ਪਤਾ ਨਹੀਂ ਯਾਰ, ਇਹ ਕੋਈ ਇੱਥੇ ਖੜੇ ਹੀ ਆ, ਮੌਤ ਹੋ ਸਕਦੀ ਹੈ ਆਪਣੀ।
ਉਹ ਤਾਂ ਠੀਕ ਹੈ ਜੀ, ਪਰ
ਹਾਂਜੀ,
ਪਰ ਜਿਹੜਾ ਜੋਖਮ ਵਿੱਚ ਪਾ ਕੇ ਆਪਣੇ ਆਪ
ਮਤਲਬ ਇੱਕ ਤਰ੍ਹਾਂ ਆਪਾਂ ਜੋਖਮ 'ਚ ਪਾਉਣਾ ਤਾਂ ਆਪਣੇ ਆਪ।
ਤੇ ਪ੍ਰਸ਼ਾਸਨ ਕੋਈ ਕਰੇ ਤਾਂ ਤਾਂ ਹੀ ਫਿਰ, ਹੈਲਪ ਤਾਂ ਕਰ ਨਹੀਂ ਰਹੀ।
ਨਹੀਂ। ਹੁਣ ਕੀ ਕਹਿ ਰਹੇ, ਇਸ ਤੋਂ ਬਾਅਦ ਜਿਹੜੀ ਜਾਣੀਆਂ ਨਹੀਂ ਵੋਟ?
ਉਹ ਕਹਿ ਰਹੇ ਨੇ ਵੀ ਨਹੀਂ ਜਾ ਰਹੀਆਂ, ਹੁਣ ਟਾਈਮ ਹੋ ਗਿਆ ਪੂਰਾ।
5 ਵਜੇ ਤੱਕ ਹੀ ਬਸ ਜੀ ਆਪਰੇਸ਼ਨਲ ਹੈਗਾ
ਕਿਹੜਾ ਦੇ
ਹਾਂਜੀ, ਇੱਥੇ ਤਾਂ ਇਹੀ ਹੈ।
ਸਿਸਟਮ ਇੱਥੇ, 5 ਵਜੇ ਤੱਕ ਹੀ ਜਾਂਦੀਆਂ।
ਹਾਂਜੀ
ਤੇ NDRF ਵੀ ਦੂਜੇ ਸਮਾਜ ਸੇਵੀਆਂ ਦੀਆਂ ਕੁਝ ਕਿਸ਼ਤੀਆਂ ਉਹਨਾਂ ਨੇ ਵੀ ਕੱਢ ਲਈਆਂ ਬਾਹਰ ਜੀ।
ਹਾਂਜੀ ਹਾਂਜੀ, ਉਹਨਾਂ ਦਾ ਕੱਢ ਲਈ ਜੀ।
ਉਹਨਾਂ ਵੀ ਕੱਢ ਲਈ।
ਕਿਹੜੇ ਪਿੰਡੋਂ ਲੈ ਕੇ ਆਏ ਹੋ ਬਈ?
ਢਬਾਲੀ ਤੋਂ ਹੀ, ਬਠਿੰਡੇ ਕੋਲ।
ਬਠਿੰਡੇ ਕੋਲੋਂ ਆਏ ਹੋ। ਕਿੰਨੇ ਗੱਟੇ ਲੈ ਕੇ ਆਏ?
ਬਾਈ ਕੋਈ ਗਿਣਤੀ ਨਹੀਂ ਯਾਰ।
ਮਾਨਸਾਲ ਨੂੰ
ਨਹੀਂ ਨਹੀਂ ਬਾਈ,
ਮੋਗੇ। ਚਲੋ ਚਲੋ, ਬਹੁਤ ਹਿੰਮਤ ਹੈ ਯਾਰ ਤੁਹਾਡੀ, ਧੰਨਵਾਦ, ਤੁਸੀਂ ਇਸ ਇਲਾਕੇ 'ਚ ਸੇਵਾ ਕਰ ਰਹੇ ਹੋ।
ਚੱਲ ਫੜਾ।
ਨੂੰ ਲਾਈਵ ਸਿੱਧਾ ਕੀਤਾ ਹੀ ਨਹੀਂ
ਤੁਹਾਨੂੰ ਰਿਕਾਰਡ ਨਹੀਂ ਕਰਾਂਗੇ ਸਰ, ਪਰ ਮਸਲਾ ਕੀ ਹੈ ਜੀ, 5 ਵਜੇ ਆਪਰੇਸ਼ਨ ਬੰਦ ਹੋ।
ਯਾਰ। ਉੱਥੇ ਲੋਕ ਪਰੇਸ਼ਾਨ ਹੋ ਰਹੇ ਨਾ ਵੀਰੇ, ਲੋਕ ਉੱਥੇ ਪਰੇਸ਼ਾਨ ਹੋ ਰਹੇ ਨਾ,
ਤੁਸੀਂ ਤੁਹਾਡਾ ਆਪਣਾ ਪਿੰਡ ਵੀ ਹੜ੍ਹ ਦੇ ਵਿੱਚ ਹੈ ਜੀ,
ਉੱਥੇ ਲੇਡੀਜ਼ ਖੜੀਆਂ, ਉਹਨਾਂ ਨੂੰ ਲਿਜਾਇਆ ਨਹੀਂ ਜਾ ਰਿਹਾ।
ਤੇ ਉਹ ਲੇਡੀ ਸਾਨੂੰ ਦੱਸ ਰਹੀ, ਇਸ ਤਾਂ ਲੋਕਾਂ ਦੀ ਸਮੱਸਿਆ ਚੁੱਕ ਰਹੇ, ਸਾਨੂੰ ਤਾਂ ਆਪਦਾ ਕੋਈ ਅਸੀਂ ਕੀ ਲੈਣਾ ਦੇਣਾ ਜੀ।
ਅਸੀਂ ਤਾਂ ਸਮੱਸਿਆ
Jyoti Faoundation ਤੇ ਗਲੋਬਲ ਸਿੱਖਸ ਦੀ ਟੀਮ ਪਹੁੰਚੀ ਆ। ਬਾਈ ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਸ੍ਰੀ ਮੁਕਤਸਰ ਸਾਹਿਬ ਤੋਂ ਵੀਰੇ।
ਤਾਂ ਇਹ ਫਾਊਂਡੇਸ਼ਨ ਦੇ ਨਾਲ ਜੁੜੇ ਹੋਏ ਹੋ ਤੁਸੀਂ?
ਹਾਂਜੀ, Jyoti Faoundation.
Jyoti Faoundation ਤੇ ਗਲੋਬਲ ਸਿੱਖਸ ਹੈ ਨਾ, ਦੋਵੇਂ ਸਾਂਝਾ।
ਹਾਂਜੀ,
ਕੀ ਕੀ ਤੁਸੀਂ ਸੇਵਾ ਪਹੁੰਚਾ ਰਹੇ ਹੋ, ਇੱਥੇ ਲੈ ਕੇ ਆਏ ਹੋ?
ਸਾਰਾ ਕੁਝ ਹੀ, ਖੰਡ, ਲੂਣ, ਚਾਹ ਪੱਤੀ, ਸੁੱਕਾ ਰਾਸ਼ਨ, ਖਾਣ ਪੀਣ ਵਾਲਾ ਘਰ ਦਾ।
ਸੁੱਕਾ ਰਾਸ਼ਨ ਕਹਿ ਲਿਆ ਜਾਵੇ। ਠੀਕ ਹੈ। ਤਾਂ ਮਾਲਵੇ ਵਾਲੇ ਜੀ ਸਾਰੇ ਪੰਜਾਬ ਦੇ ਵਿੱਚ ਮਦਦ ਦੇ ਲਈ ਅੱਗੇ ਆਏ ਨੇ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਨੇ। ਤਾਂ ਅੱਜ ਇਹ ਫਾਜ਼ਿਲਕਾ ਪਹੁੰਚੇ ਨੇ। ਤਾਂ ਅਸੀਂ ਕੁਝ ਦਿਨ ਪਹਿਲਾਂ ਸੁਲਤਾਨਪੁਰ ਲੋਧੀ ਤੇ ਆਪਣਾ ਜਿਹੜਾ ਗੁਰਦਾਸਪੁਰ ਤੇ ਅੰਮ੍ਰਿਤਸਰ ਸਾਹਿਬ ਦਾ ਕੁਝ ਏਰੀਆ ਹੜ੍ਹਾਂ ਦੀ ਲਪੇਟ 'ਚ ਆ, ਉੱਥੇ ਵੀ ਜਿਹੜੀਆਂ ਮਾਲਵੇ ਦੀਆਂ ਟਰਾਲੀਆਂ ਦੇਖੀਆਂ। ਤਾਂ ਇਹ ਬਠਿੰਡੇ ਵਾਲੇ, ਫਰੀਦਕੋਟ ਵਾਲੇ ਜਾਂ ਜਿੰਨੇ ਵੀ ਮਾਲਵੇ ਦੇ ਸਾਰੇ ਜ਼ਿਲ੍ਹੇ ਆ, ਇਹਨਾਂ ਦੀ ਬਹੁਤ ਵੱਡੀ ਹਿੰਮਤ ਹੈ ਜਿਹੜੇ ਅੱਜ ਇੱਥੇ ਫਾਜ਼ਿਲਕਾ ਬਾਰਡਰ ਪਹੁੰਚੇ ਨੇ। ਪੂਰੀ ਟਰਾਲੀ ਫੀਡ ਦੀ ਭਰ ਕੇ ਲੈ ਕੇ ਆਏ ਨੇ। ਪਰਲੇ ਪਾਸੇ ਟਰਾਲੀ ਇਹਨਾਂ ਨੇ ਲੋਡ ਕਰਤੀ ਆ, ਜਿਹੜੀ ਹੁਣ ਅੱਗੇ ਬਾਰਡਰ ਦੇ ਪਿੰਡਾਂ ਨੂੰ ਜਾਏਗੀ, ਪਸ਼ੂਆਂ ਦੇ ਲਈ ਖੁਰਾਕ ਹੈ।